ਜੇਕਰ ਤੁਸੀਂ ਵੀ ਚੰਡੀਗੜ੍ਹ ਤੋਂ ਦਿੱਲੀ ਤੱਕ ਜਾਂ ਫਿਰ ਦਿੱਲੀ ਤੋਂ ਚੰਡੀਗੜ੍ਹ ਤੱਕ ਹਵਾਈ ਸਫ਼ਰ ਕਰਨ ਦੀ ਸੋਚ ਰਹੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਇਹ ਖਬਰ ਪੂਰੀ ਪੂਰੀ ਤੁਹਾਡੇ ਜੇਬ ਦੇ ਉੱਤੇ ਅਸਰ ਪਾਵੇਗੀ। ਜਿਹੜੀ ਯਾਤਰਾ ਪਹਿਲਾਂ ਤੁਸੀਂ ਸਿਰਫ 4 ਤੋਂ 5000 ਰੁਪਏ ਦੇ ਵਿੱਚ ਕਰਦੇ ਸੀ, ਉਹ ਯਾਤਰਾ ਹੁਣ ਤੁਹਾਨੂੰ 15,000 ਦੇ ਵਿੱਚ ਪਵੇਗੀ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ। ਵੱਡੀ ਖਬਰ ਹੈ ਹਵਾਈ ਸਫ਼ਰ ਕਰਨ ਵਾਲਿਆਂ ਲਈ ਕਿ ਹੁਣ ਤੁਹਾਡੀ ਜੇਬ ਹੋਰ ਵੀ ਜ਼ਿਆਦਾ ਢਿੱਲੀ ਹੋਵੇਗੀ। ਇਸ ਨੂੰ ਸਪੈਸ਼ਲ ਫੈਸਿਲਿਟੀ ਦੇ ਨਾਮ ਨਾਲ ਜਾਣਿਆ ਜਾ ਰਿਹਾ ਕਿ 15,000 ਦੇ ਵਿੱਚ ਤੁਸੀਂ ਫਲਾਈਟ ਜ਼ਰੀਏ ਦਿੱਲੀ ਤੋਂ ਚੰਡੀਗੜ੍ਹ ਜਾਂ ਚੰਡੀਗੜ੍ਹ ਤੋਂ ਦਿੱਲੀ ਆ ਸਕੋਗੇ। ਹੁਣ ਇਸ ਦੇ ਪਿੱਛੇ ਦਾ ਕਾਰਨ ਕੀ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਚੰਡੀਗੜ੍ਹ ਰਨਵੇ ਦੇ ਉੱਤੇ ਕੰਮ ਚੱਲ ਰਿਹਾ ਹੈ। ਕੰਮ ਨੂੰ ਲੈ ਕੇ ਕਈ ਫਲਾਈਟਸ ਰੱਦ ਕੀਤੀਆਂ ਜਾ ਰਹੀਆਂ ਨੇ, ਜਦ ਕਿ ਕੱਲ ਜਿਹੜੇ ਬੀਤੇ ਦਿਨ ਦੀ ਗੱਲ ਅਸੀਂ ਕਰੀਏ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ, ਸਿਰਫ ਇੱਕ ਫਲਾਈਟ ਹੀ ਚੰਡੀਗੜ੍ਹ ਤੋਂ ਦਿੱਲੀ ਆਈ ਸੀ ਤੇ ਉਸ ਤੋਂ ਬਾਅਦ ਨਾਲ ਨਾਲ ਉਸੇ ਫਲਾਈਟ ਦੀ ਵਾਪਸੀ ਵੀ ਹੋ ਜਾਂਦੀ ਹੈ। ਯਾਤਰੀਆਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਖੱਜਲ ਖੁਆਰ ਵੀ ਹੋ ਰਹੇ ਨੇ, ਕਿਉਂਕਿ ਸੀਟਸ ਨਹੀਂ ਮਿਲ ਰਹੀਆਂ, ਇੰਨੀ ਮਹਿੰਗੀਆਂ ਟਿਕਟਾਂ ਹੋ ਗਈਆਂ ਨੇ, ਜਦ ਕਿ ਕੱਲ 52 ਜਿਹੜੀਆਂ ਫਲਾਈਟਸ ਸੀ, ਉਹਨਾਂ ਨੂੰ ਰੱਦ ਕਰਨਾ ਪਿਆ ਸੀ। ਇਹਨਾਂ ਫਲਾਈਟਸ ਨੂੰ ਰੱਦ ਕਰਨ ਕਰਕੇ ਕਾਫੀ ਯਾਤਰੀ ਨਿਰਾਸ਼ ਵੀ ਹੋਏ ਨੇ, ਉਹਨਾਂ ਦੇ ਵਿੱਚ ਗੁੱਸਾ ਵੀ ਹੈ। ਪਰ ਇਹ ਹਵਾਈ ਅੱਡੇ ਦੇ ਵੱਲੋਂ ਇਹ ਪਹਿਲਾਂ ਹੀ ਜਾਣਕਾਰੀ ਦਿੱਤੀ ਗਈ ਸੀ ਕਿ ਰਨਵੇ ਦੇ ਉੱਤੇ ਕੰਮ ਸ਼ੁਰੂ ਹੋਵੇਗਾ, 26 ਅਕਤੂਬਰ ਤੋਂ ਲੈ ਕੇ ਆਉਣ ਵਾਲੇ 6 ਨਵੰਬਰ ਤੱਕ ਇਹ ਕੰਮ ਚੱਲੇਗਾ, ਜਿਸ ਦੇ ਵਿੱਚ ਕਾਫੀ ਉਡਾਨਾਂ ਰੱਦ ਕੀਤੀਆਂ ਜਾਣਗੀਆਂ। ਤੇ ਹੁਣ ਇਸ ਦੇ ਜ਼ਰੀਏ ਸਿਰਫ ਇੱਕ ਇੱਕ ਫਲਾਈਟ ਮਹਾਨਗਰਾਂ ਵੱਲ ਵੀ ਜਾ ਰਹੀ ਹੈ, ਚਾਹੇ ਹੈਦਰਾਬਾਦ ਹੋਵੇ, ਬੰਬੇ ਹੋਵੇ, ਦਿੱਲੀ ਹੋਵੇ, ਸਿਰਫ ਇੱਕ ਇੱਕ ਫਲਾਈਟ ਨੂੰ ਮਨਜ਼ੂਰੀ ਦਿੱਤੀ ਗਈ ਹੈ, ਜਦਕਿ ਕਿੰਨੀਆਂ ਸਾਰੀਆਂ ਜਿਹੜੀਆਂ ਫਲਾਈਟਸ ਨੂੰ ਰੱਦ ਕਰ ਦਿੱਤੀਆਂ ਜਾਂਦੀਆਂ ਨੇ। ਜੇਕਰ ਅਸੀਂ ਆਮ ਦਿਨਾਂ ਦੀ ਗੱਲ ਕਰੀਏ ਤਾਂ ਆਮ ਦਿਨਾਂ ਦੇ ਵਿੱਚ 12 ਫਲਾਈਟਸ ਨੇ ਜਿਹੜੀਆਂ ਕਿ ਚੰਡੀਗੜ੍ਹ ਤੋਂ ਦਿੱਲੀ ਲਈ ਰਵਾਨਾ ਹੁੰਦੀਆਂ ਨੇ ਤੇ ਫਿਰ ਵਾਪਸੀ ਦਿੱਲੀ ਤੋਂ ਚੰਡੀਗੜ੍ਹ ਲਈ ਜਾਂਦੀਆਂ ਨੇ। ਪਰ ਹੁਣ ਸਿਰਫ ਇੱਕ ਫਲਾਈਟ ਦੇ ਚੱਕਰ ਦੇ ਵਿੱਚ ਜਿਹੜੇ ਰੇਲ ਦੀਆਂ ਟਿਕਟਾਂ, ਰੇਲ ਗੱਡੀ ਦੀਆਂ ਟਿਕਟਾਂ ਨੇ, ਉਹ ਵੀ ਸੀਟਾਂ ਨੇ, ਉਹ ਵੀ ਫੁੱਲ ਹੋ ਚੁੱਕੀਆਂ ਨੇ। ਯਾਤਰੀਆਂ ਨੂੰ ਰੇਲ ਦੇ ਵਿੱਚ ਸਫ਼ਰ ਕਰਨ ਦੇ ਵਿੱਚ ਵੀ ਦਿੱਕਤ ਆ ਰਹੀ ਹੈ, ਉਧਰ ਹਵਾਈ ਯਾਤਰਾ ਦੇ ਵਿੱਚ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਰ ਹੁਣ ਇਹ ਅਪੀਲ ਕੀਤੀ ਗਈ ਹੈ ਹਾਈਵੇ ਅਥਾਰਟੀ ਦੇ ਵੱਲੋਂ ਕਿ ਜੇਕਰ ਤੁਸੀਂ ਹਵਾਈ ਯਾਤਰਾ ਕਰ ਰਹੇ ਹੋ ਤਾਂ ਇੱਕ ਵਾਰ ਕਨਫਰਮ ਕਰ ਲਓ, ਜਾਣਕਾਰੀ ਲੈ ਲਓ, ਤਾਂ ਜੋ ਤੁਹਾਨੂੰ ਕਿਸੇ ਤਰੀਕੇ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ, ਤੁਹਾਡੇ ਪੈਸੇ ਖਰਾਬ ਨਾ ਹੋਣ, ਕਿਉਂਕਿ ਕੋਈ ਵੀ ਉਡਾਨ ਕਿਸੇ ਸਮੇਂ ਵੀ ਰੱਦ ਹੋ ਸਕਦੀ ਹੈ। ਤਾਂ ਇਸ ਕਰਕੇ ਜੇਕਰ ਤੁਸੀਂ ਕਿਤੇ ਜਾਣ ਦਾ ਪਲਾਨ ਬਣਾ ਰਹੇ ਹੋ, ਹੈਦਰਾਬਾਦ ਹੋਵੇ, ਬੰਬੇ ਹੋਵੇ ਜਾਂ ਫਿਰ ਦਿੱਲੀ ਹੋਵੇ, ਜਾਂ ਫਿਰ ਇਹਨਾਂ ਸਿਟੀਆਂ ਤੋਂ ਤੁਸੀਂ ਚੰਡੀਗੜ੍ਹ ਆਉਣਾ ਹੋਵੇ, ਤਾਂ ਵੀ ਤੁਹਾਨੂੰ ਇਹ ਸਾਰੀ ਜਾਣਕਾਰੀ ਹੋਣੀ ਚਾਹੀਦੀ ਹੈ ਕਿ ਆਖਰਕਾਰ ਕਿੰਨੇ ਵਜੇ ਫਲਾਈਟ ਰਵਾਨਾ ਹੋਵੇਗੀ ਤੇ ਕਿੰਨੇ ਵਜੇ ਪਹੁੰਚੇਗੀ ਤੇ ਆਖਰਕਾਰ ਉਸ ਦਾ ਕਿਰਾਇਆ ਕੀ ਹੋਵੇਗਾ, ਕਿਉਂਕਿ ਜੇਕਰ ਤੁਹਾਨੂੰ ਅੱਧੀ ਅਧੂਰੀ ਜਾਣਕਾਰੀ ਹੈ ਤਾਂ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਤੁਹਾਡਾ ਸਮਾਂ ਖਰਾਬ ਹੋ ਸਕਦਾ ਹੈ ਤੇ ਹੋਰ ਕਾਫੀ ਦਿੱਕਤਾਂ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਇਸ ਕਰਕੇ ਇਹ ਬਹੁਤ ਅਹਿਮ ਹੋ ਜਾਂਦਾ ਹੈ ਕਿ ਜਿਹੜੇ ਲੋਕ ਹੁਣ ਹਵਾਈ ਸਫ਼ਰ ਕਰ ਰਹੇ ਨੇ, ਉਹ ਜਾਣ ਲੈਣ ਕਿ ਚੰਡੀਗੜ੍ਹ ਦੇ ਵਿੱਚ ਰਨਵੇ ਦੇ ਉੱਤੇ, ਹਵਾਈ ਅੱਡੇ ਦੇ ਉੱਤੇ ਕੰਮ ਚੱਲ ਰਿਹਾ, ਜਿਸ ਕਰਕੇ ਫਲਾਈਟਸ ਰੱਦ ਕੀਤੀਆਂ ਜਾ ਰਹੀਆਂ ਨੇ।
ਪੂਰੇ ਦਿਨ ਦੇ ਵਿੱਚ ਸਿਰਫ ਇੱਕ ਫਲਾਈਟ ਨੂੰ ਹੀ ਚੱਲਣ ਦੀ ਇਜਾਜ਼ਤ ਦਿੱਤੀ ਗਈ ਹੈ, ਇੱਕ ਫਲਾਈਟ ਉਡਾਨ ਭਰਦੀ ਹੈ। ਪਰ ਜੇਕਰ ਤੁਸੀਂ ਰੇਲ ਦੇ ਜ਼ਰੀਏ ਸਫ਼ਰ ਕਰ ਰਹੇ ਹੋ ਤਾਂ ਵੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਤੁਹਾਡੀ ਮੁਸ਼ਕਲਾਂ ਘਟਣ ਦਾ ਨਾਮ ਨਹੀਂ ਲੈਣਗੀਆਂ, ਕਿਉਂਕਿ ਰੇਲਸ ਦੇ ਵਿੱਚ ਟਿਕਟਾਂ ਨਹੀਂ ਮਿਲ ਰਹੀਆਂ, ਸਾਰੀਆਂ ਸੀਟ ਬੁਕਿੰਗ ਨੇ, ਲੋਕਾਂ ਨੂੰ ਉੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਸਰੇ ਪਾਸੇ ਉਹ ਲੋਕ ਬਹੁਤ ਪਰੇਸ਼ਾਨ ਹੋ ਰਹੇ ਨੇ ਜਿਨ੍ਹਾਂ ਦੀਆਂ ਪਹਿਲਾਂ ਫਲਾਈਟਸ ਬੁੱਕ ਹੋਈਆਂ ਨੇ ਤੇ ਹੁਣ ਉਹਨਾਂ ਦੀਆਂ ਫਲਾਈਟਸ ਰੱਦ ਹੋ ਰਹੀਆਂ ਨੇ। ਸਿਰਫ ਇੱਕ ਫਲਾਈਟ ਦਿੱਲੀ ਤੱਕ ਜਾ ਰਹੀ ਹੈ, ਇੱਕ ਹੈਦਰਾਬਾਦ ਅਤੇ ਇੱਕ ਬੰਬੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਜਾਣਕਾਰੀ ਹਵਾਈ ਅੱਡੇ ਤੋਂ ਮਿਲੇਗੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।